ਲੁਧਿਆਣਾ ਵਿੱਚ ਇੱਕ ਮਹਿਲਾ ਨੇ ਆਪਣੇ ਹੀ ਆਸ਼ਿਕ ਦੇ ਨਾਲ ਘਰੋਂ ਭੱਜ ਕੇ ਦੂਜਾ ਵਿਆਹ ਰਚਾ ਲਿਆ। ਇਸ ਮਾਮਲੇ ਦੀ ਸ਼ਿਕਾਇਤ ਉਸ ਦੇ ਪਤੀ ਨੇ ਪੁਲਿਸ ਨੂੰ ਦਿੱਤੀ। ਉਸਨੇ ਦੱਸਿਆ ਕਿ ਉਸ ਨੂੰ ਉਸ ਦੇ ਨਾਲ 12 ਸਾਲ ਹੋ ਚੁੱਕੇ ਨੇ ਵਿਆਹ ਦੇ ਵਿੱਚ ਰਹਿੰਦੇ ਹੋਏ ਤੇ ਉਸ ਦਾ ਇੱਕ 11 ਸਾਲ ਦਾ ਬੱਚਾ ਵੀ ਹੈ। ਸ਼ਿਕਾਇਤ ਵਿੱਚ ਉਸਨੇ ਦੱਸਿਆ ਕਿ ਉਸ ਦੀ ਪਤਨੀ ਘਰ ਤੋਂ ਕਰੀਬ 2 ਲੱਖ ਰੁਪਏ ਦਾ ਕੈਸ਼ ਤੇ ਜੁਐਲਰੀ ਲੈ ਕੇ ਫਰਾਰ ਹੋ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਕਤ ਮਹਿਲਾ ਨੂੰ ਗ੍ਰਿਫਤਾਰ ਕਰ ਲਿੱਤਾ ਹੈ, ਜਦਕਿ ਹਾਲੇ ਤੱਕ ਉਸ ਦਾ ਬੁਆਏਫ੍ਰੈਂਡ ਫਰਾਰ ਹੈ। ਉਧਰ ਥਾਣਾ ਦੁਗਰੀ ਪੁਲਿਸ ਦੇ ਅਧਿਕਾਰੀ ਜਸਵੰਤ ਕੌਰ ਨੇ ਦੱਸਿਆ ਕਿ ਸੰਦੀਪ ਨਾਮਕ ਵਿਅਕਤੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦੀ ਪਤਨੀ ਜਸਪ੍ਰੀਤ ਕੌਰ ਇੱਕ ਮਨੀ ਨਾਮਕ ਵਿਅਕਤੀ ਦੇ ਨਾਲ ਭੱਜ ਗਈ ਹੈ ਤੇ ਉਸ ਤੋਂ ਬਾਅਦ ਉਸ ਦੀ ਗੱਡੀ ਉਸ ਦੇ ਘਰ ਦੇ ਬਾਹਰੋਂ ਲੈ ਕੇ ਗਈ ਹੈ, ਜਿਸ ਦੇ ਵਿੱਚ ਉਸਨੇ ਸੀਸੀਟੀਵੀ ਦੀ ਫੁਟੇਜ ਵੀ ਦਿੱਤੀ ਹੈ। ਉਸਨੇ ਕਿਹਾ ਹੈ ਕਿ ਅਲਮਾਰੀ ਦੇ ਵਿੱਚ ਰੱਖੀ ਜੁਐਲਰੀ ਅਤੇ 2 ਲੱਖ ਰੁਪਏ ਘਰੋਂ ਚੁੱਕ ਕੇ ਉਹ ਫਰਾਰ ਹੋ ਗਈ ਹੈ ਅਤੇ ਉਸਨੇ ਆਪਣੇ ਆਸ਼ਿਕ ਦੇ ਨਾਲ ਵਿਆਹ ਰਚਾ ਲਿਆ। ਉਸਨੇ ਕਿਹਾ ਕਿ ਇਸ ਮਾਮਲੇ ਨੂੰ ਦਰਜ ਕਰਨ ਤੋਂ ਬਾਅਦ ਹੋਟਲ ਦੇ ਵਿੱਚ ਜਿਸ ਜਗ੍ਹਾ ਉਹਨਾਂ ਨੇ ਵਿਆਹ ਰਚਾਇਆ ਸੀ, ਉਸ ਜਗ੍ਹਾ ਤੇ ਜਾ ਕੇ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਇਸ ਬਾਬਤ ਪੜਤਾਲ ਕਰਨ ਤੋਂ ਬਾਅਦ ਉਕਤ ਮਹਿਲਾ ਨੂੰ ਕਾਬੂ ਕਰ ਲਿਆ। ਇਸ ਦੌਰਾਨ ਪਰਿਵਾਰਕ ਮੈਂਬਰਾਂ ਨੇ ਗੁਰਦੁਆਰਾ ਸਾਹਿਬ ਦੇ ਪਾਠੀ ਤੇ ਵੀ ਮਾਮਲਾ ਦਰਜ ਕਰਨ ਦੀ ਗੱਲ ਕੀਤੀ ਹੈ। ਕਿਹਾ ਜਾਂਦਾ ਹੈ ਕਿ ਬਿਨਾਂ ਆਧਾਰ ਕਾਰਡ ਤੇ ਆਨੰਦ ਕਾਰਜ ਕਿਵੇਂ ਕਰਵਾਇਆ ਗਿਆ, ਸੋ ਗੁਰਦੁਆਰਾ ਸਾਹਿਬ ਦੇ ਪਾਠੀ ਤੇ ਵੀ ਪਰਚਾ ਦਰਜ ਹੋਇਆ।
ਮਾਮਲਾ ਵੀਰੇ ਮੈਰਿਜ ਦਾ ਵਾ। ਉਹਨਾਂ ਨੇ ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ, ਤੇ ਜਿਹੜੇ ਮੁੰਡੇ ਨਾਲ ਗਈ ਆ ਜੀ, ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ, ਤੇ ਨੰਬਰ ਜਿਹੜਾ ਵਾ ਉਹ ਦੁੱਗਰੀ ਰੋਡ 'ਤੇ ਬੋਲਦਾ ਪਿਆ ਵਾ। ਘਰੋਂ ਉਹ ਆਪਣਾ ਗਹਿਣੇ ਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ।
ਇਹ ਕਿੱਦਾਂ ਹੋਇਆ, ਕਿੱਦਾਂ ਭਾਜੀ? ਤੁਹਾਨੂੰ ਲੱਗਦਾ ਨਹੀਂ ਜਿਹੜਾ ਕੁਛ ਜਿਹੜਾ ਪਰਚਾ ਦਰਜ ਕਰਾਇਆ ਵਾ, ਇਸ ਵਾਧਾ ਹੋਣਾ ਚਾਹੀਦਾ ਕੀ ਕੀ ਮਾਮਲਾ ਕੀ ਆਇਆ ਜਾਇਆ ਕੀ ਹੋਇਆ ਕੀ ਹੈ?
ਬਿਲਕੁਲ ਵਾਧਾ ਹੋਣਾ ਚਾਹੀਦਾ, ਬਿਲਕੁਲ ਵਾਧਾ ਹੋਣਾ ਚਾਹੀਦਾ ਵੀਰੇ। ਆਪਣਾ ਗੱਡੀ ਦੇ ਨੰਬਰ ਪਲੇਟ ਫੇਕ ਆ, ਉਹਦੇ ਨੰਬਰ ਪਲੇਟ ਦੇ ਆਪਣਾ RTA report ਮੰਗਵਾਉਣੀ ਚਾਹੀਦੀ ਇਹਨਾਂ ਨੂੰ। ਤੇ ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਵੀ, ਤੇ ਉੱਥੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ, ਮੈਰਿਜ ਪੈਲੇਸ ਆਪਣਾ ਨਹਿਰ ਦੇ ਉੱਪਰ ਪ੍ਰੈਜ਼ੀਡੈਂਸੀ, ਉੱਥੇ ਇਹਨਾਂ ਦੀ ਮੈਰਿਜ ਹੋਈ ਆ। ਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ CCTV ਕੈਮਰੇ ਆ ਉਹ 7 ਤਰੀਕ ਦੇ ਬੰਦ ਆ, ਬਾਕੀ ਤਰੀਕ ਦੇ ਚੱਲਦੇ ਪਏ, ਤੇ ਬਾਹਰ ਐਂਟਰੈਂਸ ਵਾਲਾ ਕੈਮਰਾ ਚੱਲਦਾ ਪਿਆ ਉਹਨਾਂ ਦਾ। ਤੇ ਵਿਆਹ ਹੋਇਆ ਜੀ ਇਹਨਾਂ ਦਾ 7 ਤਰੀਕ ਨੂੰ ਚੌਥੇ ਮਹੀਨੇ ਅਪ੍ਰੈਲ ਦੀ।
ਕੌਣ ਕੌਣ ਅਰੈਸਟ ਨੇ, ਅਰੈਸਟ ਹੋਈ?
ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ।
ਅੱਛਾ, ਮੁੰਡਾ ਫੜ ਕੇ ਹੋ ਗਿਆ?
ਮੁੰਡੇ ਦੀ ਅਰੈਸਟ ਨਹੀਂ ਪਈ ਹਜੇ, ਕਿੰਨੇ ਦਿਨ ਹੋ ਗਏ, ਉਹ ਮੁੰਡੇ ਦੀ ਅਰੈਸਟ ਨਹੀਂ ਪਾ ਰਹੇ।
ਤੁਸੀਂ ਗੱਲਬਾਤ ਕੀਤੀ ਪੁਲਿਸ ਨਾਲ?
ਹਾਂਜੀ, ਪੁਲਿਸ ਨੂੰ ਮਿਲਿਆ ਸੀ, ਗੱਲਬਾਤ ਹੋਈ ਹੈ ਸਾਡੀ ਪੁਲਿਸ ਨਾਲ।
ਕੀ ਮੰਗ ਕਰਦੇ ਹੋ ਉਹਨਾਂ ਤੋਂ ਜਿਹੜੇ ਹੋਟਲ ਵਾਲੇ ਨੇ ਵਿਆਹ ਚੈੱਕ ਕੀਤਾ, ਉੱਥੇ ਵੀ ਦੱਸਿਆ ਨਹੀਂ ਤੁਹਾਡਾ ਆਧਾਰ ਕਾਰਡ ਤੇ ਵਾਈਫ ਆਫ ਲਿਖਿਆ ਹੋਇਆ ਵਾ, ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਡ ਵਗੈਰਾ?
ਹਾਂਜੀ।
ਗੁਰਦੁਆਰੇ ਆਨੰਦ ਕਾਰਜ ਹੋਏ ਨੇ, ਚੈੱਕ ਨਹੀਂ ਕੀਤਾ ਉਹਨਾਂ ਨੇ?
ਹਾਂਜੀ, ਉਹ ਹੋਟਲ ਵਾਲੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਅਤੇ ਆਪਣਾ ਗੁਰਦੁਆਰੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਇਹ ਮਿਲੀ ਭੁਗਤ ਦੇ ਨਾਲ ਹੋਇਆ। ਉਹਦਾ ਜਿਹੜਾ ਮੁੰਡੇ ਦਾ ਪਿਓ ਆ ਹਰਦੀਪ ਸਿੰਘ ਖਾਲਸਾ, ਉਹ ਆਪਣੇ ਆਪ ਨੂੰ ਕੋਈ ਅਕਾਲੀ ਲੀਡਰ ਪ੍ਰਧਾਨ ਕਹਿ ਰਿਹਾ ਵਾ ਅਤੇ ਉਹ 'ਤੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ।
ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ, ਪੂਰਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਰਿਹਾ। ਬਹੁਤ ਤਰ੍ਹਾਂ ਦੇ ਫੋਨ ਆਏ ਨੇ ਵੀ ਉਹ ਅਕਾਲੀਆਂ ਦੇ ਪ੍ਰਧਾਨ ਇੱਦਾਂ। ਹਾਂਜੀ, ਉਹਨਾਂ ਦੀ CCTV ਹੈਗੀ ਜੀ, ਪੂਰਾ ਗੱਡੀ ਦੇ ਵਿੱਚ ਉਹ ਬਕਾਇਦਾ ਲੈ ਕੇ ਗਿਆ ਬਹਿੰਦੇ ਦੀ ਪੂਰੀ ਆਪਣੇ ਕੋਲ DVR ਦੀ CCTV ਪਈ ਹੈ।
ਨੰਬਰ ਪਲੇਟ ਹੋਈ ਸੀ?
ਹਾਂਜੀ, ਉਹਦੀ ਨੰਬਰ ਪਲੇਟ ਫਰਜ਼ੀ ਹੈ ਜੀ। ਦੁੱਗਰੀ ਦਾ ਨੰਬਰ, ਅਸਲੀ ਨੰਬਰ ਇਹਨਾਂ ਦਾ PB 10 GY 6006 ਆ ਅਤੇ ਇਹਦਾ ਬ੍ਰਦਰ ਆ ਸਨੀ, ਸਨੀ 2 ਕੋਈ ਆਪਣਾ ਬਲੌਗਰ ਆ ਅਤੇ ਨਾਲ ਆਪਣਾ ਸੁਰਿੰਦਰ ਵਲੋਗ ਬਣਾਉਂਦੇ ਆ ਅਤੇ ਉਹਦਾ ਰੀਅਲ ਬ੍ਰਦਰ। ਉਹਨਾਂ ਦੇ ਜਿੰਨੇ ਵਲੋਗ ਆ ਸਾਰਿਆਂ 'ਚ ਗੱਡੀ ਯੂਜ਼ ਹੋਈ।
ਤੁਹਾਡੀ ਮੈਰਿਜ ਕਿੰਨਾ ਸਾਲ ਹੋ ਗਏ?
ਮੇਰੀ ਮੈਰਿਜ ਨੂੰ 12 ਸਾਲ ਹੋ ਗਏ ਵੀਰੇ, 11 ਸਾਲ ਦਾ ਮੇਰਾ ਬੱਚਾ ਹੈ।
ਵਿਆਹ 'ਚ ਉਹਨਾਂ ਦਾ ਪਰਿਵਾਰ ਸਾਰਾ ਸ਼ਾਮਿਲ ਸੀ?
ਹਾਂਜੀ, ਉਹਨਾਂ ਦਾ ਪਰਿਵਾਰ ਵਿਆਹ ਦੇ ਵਿੱਚ 350 ਬੰਦਾ ਸ਼ਾਮਲ ਸੀ ਉਹਨਾਂ ਦੇ ਪਰਿਵਾਰ 'ਚ।
350 ਬੰਦਾ, ਉਹਨਾਂ ਨੂੰ ਪਤਾ ਨਹੀਂ ਸੀ ਆਲਰੇਡੀ ਵਿਆਹੀ ਹੋਈ ਹੈ?
ਉਹ ਉਹਨਾਂ ਨੂੰ ਪਤਾ ਸੀ ਜੀ, ਨਹੀਂ ਪਤਾ ਸੀ, ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਇਹੀ ਮੰਗ ਕਰਦੇ ਹਾਂ ਜੀ, ਉਹ ਪੈਲਸ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਅਤੇ ਇਹਨਾਂ ਦੇ ਵਿਆਹ ਦੀ ਧਾਰਾ 494 ਅਤੇ ਗੱਡੀ ਦੀ ਫੇਕ ਜਿਹੜੀ 67 ਦੀ ਜੋ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6/4/24 ਨੂੰ ਜਿਹੜਾ ਵਾ ਉਹਦੀ ਪਤਨੀ ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ, ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ 34 ਮਿਤੀ 13/4/24 ਅੰਡਰ ਸੈਕਸ਼ਨ 380 34 IPC ਤਹਿਤ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਹਾਂ ਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਆ।
ਅਤੇ ਮੈਡਮ, ਇੱਕ ਹੋਟਲ ਦੇ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਵੀ ਉਹਨਾਂ 'ਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ, ਉਹਨਾਂ 'ਤੇ ਵੀ ਉਹਨਾਂ ਨੇ ਵਿਆਹ ਉਹਨਾਂ ਨੇ ਚੈੱਕ ਨਹੀਂ ਕੀਤਾ, ਆਧਾਰ ਕਾਰਡ 'ਤੇ ਵਾਈਫ ਆਫ ਲਿਖਿਆ ਹੋਇਆ ਸੀ ਉਹਨਾਂ ਦੇ।
ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ।
ਵਾਧਾ ਕੀਤਾ ਜਾਏਗਾ ਮੈਡਮ ਇਹਦੇ ਵਿੱਚ?
ਹਾਂਜੀ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਇੱਕ ਮੈਮ, ਇਹਨਾਂ ਦੇ ਆਨੰਦ ਕਾਰਜ ਲੋਕਲ ਹੀ ਹੋਏ ਸੀ ਜਾਂ ਬਾਹਰ ਕਿਤੇ ਸ਼ਹਿਰ 'ਚ ਹੋਏ ਨੇ?
ਐਕਚੁਅਲੀ ਇਹਦੇ ਬਾਰੇ ਅਜੇ ਲੜਕੀ ਨੇ ਕੁਛ ਨਹੀਂ ਦੱਸਿਆ ਹੋਇਆ ਸਾਨੂੰ, ਮਤਲਬ ਉਹ ਆਂਦੀ ਮੈਨੂੰ ਨਹੀਂ ਪਤਾ ਕਿੱਥੇ ਆ, ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰ ਦਾਂਗੇ।
ਬਹੁਤ ਠੀਕ ਹੈ ਜੀ, thank you.
Thank you.